ਦਾ ਗਾਲਾ ਸਰ ਦੇਖ ਰਹੇ ਮੈਂ ਕਿਉਂ ਕਹਿ ਰਿਹਾ ਮੈਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਸੁਖਨਾਮ ਸਿੰਘ ਜਲਵਾਹਾ ਚੇਅਰਮੈਨ ਇਮਪਰੂਵਮੈਂਟਸ ਨਵਾਸ਼ਹਿਰ ਸਤਲੋਈ ਦੇ ਬੰਦੂਸ ਤੇ ਖੜੇ ਆ ਜੀ ਪਿੰਡ ਸੈਂਡਲਪੁਰ ਰਾਸ ਦੇ ਕਰੀਬ ਸਵਾ 1 ਬਣ ਚੁੱਕੇ ਨੇ ਸੋ ਪ੍ਰਸ਼ਾਸਨ ਵੱਲੋਂ ਵਿਸ਼ੇਸ਼ ਤੌਰ ਤੇ ਅਸਿਸਟੈਂਟ ਕਮਿਸ਼ਨਰ ਜਨਰਲ ਜਰਦੀਤ ਜੀ ਮੇਰੇ ਨਾਲ ਨੇ ਆਪਣੇ ਤਹਿਸੀਲਦਾਰ ਸਾਹਿਬ ਮਨਿੰਦਰ ਸਿੰਘ ਜੀ ਔਰ पटवारी साहब ਤੇ ਟ੍ਰੇਨਿੰਗ ਵਿਭਾਗ ਦੇ ਜੇਈ ਸਾਹਿਬ ਸਾਰੇ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਮੌਕੇ ਤੇ ਮੌਜੂਦ ਨੇ ਔਰ ਲਗਾਤਾਰ ਜਿਵੇਂ ਇਹ ਚਿੰਤਾਜਨਕ ਸਥਿਤੀ ਬਣੀ ਹੋਈ ਆ ਉਹਦੇ ਉੱਤੇ ਕੰਟਰੋਲ ਕਰਨ ਦੇ ਲਈ ਸਾਰੇ ਪਿੰਡਾਂ ਦੇ ਨੌਜਵਾਨ ਸਾਥੀ ਰਲ ਮਿਲ ਕੇ ਹਮਲਾ ਮਾਰ ਰਹੇ ਨੇ ਸੋ ਕਈ ਸਾਰੇ ਪਿੰਡਾਂ ਦੇ ਵਿੱਚ ਅਨਾਉਂਸਮੈਂਟ ਹੋਈ ਆ ਤੇ ਬਹੁਤ ਸਾਰੇ ਔਲਾ ਆ ਰਹੀਆਂ ਨੇ ਬਹੁਤ ਸਾਰੀਆਂ ਸਾਡੀਆਂ ਮਾਵਾਂ ਭੈਣਾਂ ਬੱਚੇ ਬਜ਼ੁਰਗ ਜਿਹੜੇ ਕਿ ਆਪਣੇ ਘਰਾਂ ਦੇ ਵਿੱਚ ਸਮਾਨ ਬੰਨ ਰਹੇ ਨੇ ਸੋ ਮੇਰੀ ਉਹਨਾਂ ਨੂੰ ਬੇਨਤੀ ਹੈ ਜੀ ਹਜੇ ਜਿਹੜੀ ਸਥਿਤੀ ਆ ਕੜਕੋਲ ਹੀਟ ਆ ਕਿਸੇ ਤਰ੍ਹਾਂ ਦਾ ਕੋਈ ਮਤਲਬ ਹੜ்பੜਾੜ ਦੇ ਵਿੱਚ ਆਣ ਦੀ ਲੋੜ ਨਹੀਂ ਹੈਗੀ ਅਕਾਲਪੁਰਖ ਸੱਚੇ ਪਾਤਸ਼ਾਹ ਮਿਹਰ ਕਰਨ ਔਰ ਜਿਹੜਾ ਇਹ ਸਥਿਤੀ ਜਿਹੜੀ ਆ ਜਿਹੜਾ ਲਗਾਤਾਰ بارش ਹੋ ਰਹੀ ਹੈ ਔਰ ਪਾਣੀ ਦਾ ਪੱਧਰ ਲਗਾਤਾਰ ਵੱਧ ਰਿਹਾ ਆ ਜਿਹੜਾ ਉਹਦੇ ਤੇ ਕੰਟਰੋਲ ਪਾਇਆ ਜਾ ਸਕੇ ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਜੀ ਜਿੰਨੇ ਆਸ-ਪਾਸ ਦੇ ਪਿੰਡਾਂ ਜਿਨ੍ਹਾਂ ਦੇ ਵਿੱਚ ਅਨਾਉਂਸਮੈਂਟ ਹੋਈ ਹੈ ਸੋ ਉਹਨਾਂ ਨੂੰ ਮੇਰੀ ਇਹੀ ਗੁਜਾਰਿਸ਼ ਆ ਇਹੀ ਬੇਨਤੀ ਹੈ ਜੀ ਕਿ ਇਹੋ ਜਿਹੀ ਕੋਈ ਵੀ ਖੜ ਬੜਾਹੜ ਦੀ ਸਥਿਤੀ ਨਹੀਂ ਹੈਗੀ ਸੋ ਸਾਰੇ ਜਾਣੇ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੋ ਕਿ ਪੰਜਾਬ ਦੇ ਉੱਤੇ ਜਿਹੜੀ ਇਹ ਕੁਦਰਤੀ ਮਾਰ ਪਈ ਹੋਈ ਆ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਆ ਉਦੇ ਕਰਕੇ ਜਿਹੜੀ ਸਿਚੁਏਸ਼ਨ ਇਹ ਬਣੀ ਆ ਸੋ ਸੱਚੇ ਪਾਤਸ਼ਾਹ ਅਕਾਲਪੁਰ ਕਿਰਪਾ ਕਰਨ ਕਿ ਜਿਹੜਾ ਇਹ ਸਿਚੁਏਸ਼ਨ ਆ ਇਹ ਮਾੜਾ ਸਮਾਂ ਆ ਜਿਹੜਾ ਇਹ ਕੁਦਰਤੀ ਆਫਤ ਦਾ ਸਮਾਂ ਆ ਅਸੀਂ ਉਹਦੇ ਵਿੱਚੋਂ ਨਿਕਲ ਸਕੀਏ ਔਰ ਮੈਂ ਇਲਾਕੇ ਦੇ ਸਾਰੇ ਹੀ ਸਤਕਾਰਯੋਗ ਮਾਮਾ ਭੈਣਾ ਬਜ਼ੁਰਗਾਂ ਬੱਚਿਆਂ ਨੂੰ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਬਿਲਕੁਲ ਨਿਸ਼ਚਿੰਤ ਰਹੋ ਔਰ ਅਰਦਾਸ ਕਰੋ ਪ੍ਰਮਾਤਮਾ ਜੀ ਕੀ ਪੰਜਾਬ ਦੇ ਉੱਤੇ ਜਿਹੜੇ ਹਾਲਾਤ ਬੜੇ ਹੋਏ ਨੇ ਉਹ ਜਲਦ ਸੁਖਾਵੇਂ ਹੋ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ